ਚਾਹੀਦੀ ਅੱਜ ਕੱਲ੍ਹ। ਚਾਹ 'ਚ ਅਸਲ ਨਾ ਬਹੁਤ ਜ਼ਿਆਦਾ ਕੈਮੀਕਲ ਘੋਲੇ ਜਾਂਦੇ ਆ।
ਕੁਝ ਜ਼ਿਆਦਾ ਹੀ ਫਾਰਮਲ ਜਿਹੇ ਹੋ ਗਏ ਹੁੰਦੇ ਜਾਂਦੇ ਆ। ਨਾਰਮਲ ਰਹੋ ਯਾਰ, ਜਿੱਦਾਂ ਪਹਿਲਾਂ ਰਹਿੰਦੇ ਸੀ। ਕੈਮਰਾ ਸ਼ਾਈ ਨਹੀਂ ਹੋਣਾ, ਉਹ ਆਪਣਾ ਕੰਮ ਕਰੀ ਜਾ ਰਿਹਾ ਹੈ।
ਅਸੀਂ ਤਾਂ ਅਸੀਂ ਤਾਂ ਮੈਂ ਤਾਂ ਹੁੰਦਾ ਹੀ ਨਹੀਂਗਾ, ਉਹ ਤੁਸੀਂ ਹੋ ਰਹੇ ਆ, ਉਹ ਸਾਡਾ ਬੰਦਾ ਹੋ ਰਿਹਾ।
ਉਹ ਵਿਚਾਰੇ ਤੇ ਤਰਸਦੇ ਪਏ ਨੇ ਕੁਛ ਲੜਨ, ਇੱਕ ਦੂਜੇ ਦੀਆਂ ਪੱਗਾਂ ਪੁੱਗਾਂ ਲਾਹੁਣ, ਜੁੰਡੇ ਪੁੱਟਣ। ਉਹੀ ਗੱਲਾਂ ਨੇ ਵੇਖਣਾ ਹੁੰਦਾ।
ਮੇਰੇ ਮੇਰੇ ਜੁੰਡੇ ਕਿਵੇਂ ਪੁੱਟੋਗੇ? ਮੇਰੇ ਤਾਂ ਹੈ ਹੀ ਨਹੀਂ, ਮੇਰੇ ਤਾਂ ਹੱਥ ਮੇਰੇ ਤਾਂ ਹੱਥ 'ਚ ਨਹੀਂ ਆਉਣੇ ਹੈਗੇ।
ਨਹੀਂ ਨਹੀਂ, ਉਹਦੇ ਹੈ ਹੀ ਨਹੀਂ, ਉਹਦੇ ਹੈ ਹੀ ਨਹੀਂ, ਕੀ ਕਰੂ ਵਿਚਾਰਾ।
ਠੀਕ ਹੈ ਨਾ? ਹੁਣ ਇਹ ਤੁਸੀਂ ਆਪਦੇ ਬਚਾ ਕੇ ਰੱਖੋ ਜਿਨ੍ਹਾਂ ਦੇ ਹੈਗੇ ਆ।
ਨਹੀਂ ਯਾਰ, ਇਹ ਗੱਲ ਕਰ, ਜੁੰਡੇ ਪੱਟਣ ਵਾਲੀ ਨਹੀਂ, ਰੋੜੇ ਰੂੜੇ ਮਾਰਦੇ ਉੱਪਰ ਦੀ।
ਵੱਟੇ ਮਾਰਦੇ ਆ,
ਬੱਟੇ ਆ ਦੇ ਆ ਆ ਬੱਟੇ ਆ ਬੱਟੇ ਮਾਰਨ ਵਾਲਾ, ਇਹਨੂੰ ਇਹਨੂੰ ਕਹਿੰਦੇ ਵੀ ਆਹ ਕੰਮ ਕਰ ਲੈ ਮਾੜਾ ਜਿਹਾ, ਨਹੀਂ ਮੇਰੇ ਤੋਂ ਝੁਕਿਆ ਨਹੀਂ ਜਾਂਦਾ।
ਸਿਰ ਸਿਰ ਪਾੜ ਦੋ ਜਿਹੜੇ ਸਿਰ ਸਿਰ
ਆ ਵੱਟੇ ਮਾਰਨ ਲਈ ਮੈਂ ਤੂੰ ਤਿਆਰ ਆ।
ਨਹੀਂ, ਉਹ ਪਤਾ ਕੀ ਆ, ਜੋ ਲੜ ਲੜ ਪਏ ਬੰਦਾ ਉਦੋਂ ਤਾਂ ਚੱਕ ਲੈਂਦਾ ਬੰਦਾ।
ਹੈ
ਤੇ ਉਦੋਂ ਚੱਕ ਲੈਂਦਾ।
ਉਹ ਐਂ ਜਦੋਂ ਗੁੱਸੇ 'ਚ ਹੁੰਦਾ ਉਦੋਂ ਚੱਕ ਲੈਂਦਾ।
ਕੱਲ੍ਹ ਨਾ ਕੱਲ੍ਹ ਮੈਂ ਇੱਕ ਰੀਲ ਦੇਖਿਆ ਸੀਗਾ, ਉਹਦੇ 'ਚ ਇੱਕ ਪ੍ਰੈਗਨੈਂਟ ਲੇਡੀ ਸੀ। ਉਹ ਆਉਂਦੀ ਆ ਵਿਚਾਰੀ ਔਖੀ ਹੁੰਦੀ, ਚਲੋ ਠੀਕ ਹੈ, ਸੱਤਵੇਂ ਸੱਤਵੇਂ ਮਹੀਨੇ ਦੇ ਮੰਥ ਦੀ ਪ੍ਰੈਗਨੈਂਸੀ ਵਗੈਰਾ ਹੋਣੀ ਆ। ਉਹਦਾ ਘਰ ਵਾਲਾ ਫਿਰਦਾ ਹੁੰਦਾ, ਉਹ ਕੋਈ ਚੀਜ਼ ਨੀਚੇ ਡਿੱਗ ਜਾਂਦੀ ਆ, ਉਹ ਕਹਿੰਦੀ ਮੈਂ ਚੁੱਕ ਨਹੀਂ ਸਕਦੀ। ਇੱਕ ਦੋ ਵਾਰੀ ਔਖਾ ਜਿਹਾ ਹੋ ਜਾਂਦਾ, ਉਹ ਘਰ ਵਾਲਾ ਦੇਖਦਾ, ਉਹਨੂੰ ਚੱਕ ਕੇ ਕੱਪੜਾ ਜਿਹਾ ਫੜਾ ਦਿੰਦਾ। ਉਸ ਤੋਂ ਬਾਅਦ ਅੱਗੇ ਚੀਜ਼ ਕੁਛ ਹੋਰ ਡਿੱਗ ਜਾਂਦੀ ਹੈ, ਉੱਥੇ ਫੇਰ ਨਹੀਂ ਝੁਕਦੀ ਹੈਗੀ। ਉਹ ਫਿਰ ਘਰ ਵਾਲਾ ਦੇਖਦਾ, ਵਿਚਾਰਾ ਔਖੀ ਜਿਹਾ ਫੜਾ ਦਿੰਦਾ। ਉਸ ਤੋਂ ਬਾਅਦ ਉਹਦਾ ਹਸਬੈਂਡ ਜਿਹੜਾ ਨਾ ਇੱਧਰ ਨੂੰ ਜਾ ਰਿਹਾ ਹੁੰਦਾ, ਉਹ ਜੇਬ 'ਚੋਂ ਮੋਬਾਇਲ ਕੱਢਦਾ, ਵਿੱਚੋਂ ਸੌ ਰੁਪਇਆ ਹੁੰਦਾ, ਪੰਜ ਸੌ ਰੁਪਇਆ ਹੁੰਦਾ ਜਾਂ ਡਿੱਗ ਡਿੱਗ ਜਾਂਦਾ। ਤੇ ਡਿੱਗਦਾ ਉਹ ਥੋੜ੍ਹਾ ਜਿਹਾ ਅੱਗੇ ਤੋਂ, ਉਹ ਜਨਾਨੀ ਇੱਕਦਮ ਨੀਚੇ ਬੈਠ 'ਤੇ ਉਹੀ ਹਾਲ ਤੇਰਾ ਹੈ ਹੁਣ।
ਬਾਜ ਵਾਂਗੂ ਝਪਟਾ ਮਾਰ
ਹਾਂ, ਉਹੀ ਹਾਲ ਤੇਰਾ ਹੁਣ ਵੀ ਉਹ ਨਹੀਂ ਝੁਕਣਾ ਹੈਗਾ, ਜਦੋਂ ਹਿਸਾਬ ਦਾ ਆ ਗਿਆ ਗੱਲਬਾਤ ਨੀਚੇ ਦੇ ਬੱਟੇ।
ਤੂੰ ਐਂ ਕਰ, ਉਧਰ ਉਧਰ ਨੂੰ ਜਾ, ਪੈਸੇ ਸਿੱਟਦਾ ਮੈਂ ਥੱਲੇ
ਚੱਕ, ਇਹ ਲੇਟਦਾ ਹੀ ਜਾਊਗਾ,
ਪੈਸੇ ਸਿੱਟਦਾ ਜਾ।
ਹਾਂ,
ਲੇਟਦਾ ਜਾਊਗਾ, ਇਹਨੇ ਸਿਰ ਹੀ ਨਹੀਂ ਚੱਕਣੀ ਤਾਂ। ਮੈਂ ਕਹਿਣਾ ਰਾਣਾ ਜੀ ਤੁਰ ਕੇ ਜਾਇਓ ਘਰ, ਗੱਡੀ 'ਚ ਨਾ ਜਾਇਓ ਹੁਣ।
ਨਹੀਂ ਪੈਸੇ ਤਾਂ ਸੁੱਟ ਦੂੰਗਾ, ਕਿੰਨੇ ਪੈਸੇ ਸੁੱਟਾਂ ਦੱਸ? ਫਿਰ ਮੈਂ ਸਿੱਕੇ ਲਿਆਉਣਾ, ਇਕੱਲਾ ਇਕੱਲਾ ਸਿੱਕਾ ਬਖੇਰਦਾ ਜਾਊਂਗਾ ਦੇ ਲੈ।
ਸਿੱਕੇ ਵਾਸਤੇ ਵੀ ਤੈਨੂੰ ਜਾਣਾ ਪਊ ਗੁਰਦੁਆਰੇ।
ਸਨੇਕ ਸਨੇਕ ਗੇਮ ਹੋ ਜਾਂਦੀ ਫਿਰ।
ਭਾਨ ਉੱਥੇ ਹੀ ਮਿਲਦੀ ਆ।
ਨਾ, ਸਿੱਕੇ ਮੇਰੇ ਕੋਲ ਹੈਗੇ ਆ।
ਹੁਣ ਤਾਂ ਨਹੀਂ ਮਿਲਦੇ ਕਿ ਮਿਲਦੇ ਆ?
ਮਿਲਦੇ ਆ,
ਹੁਣ ਤਾਂ ਗੁਰਦੁਆਰੇ ਵੀ ਨਹੀਂ ਮਿਲਦੇ ਆ।
ਮਿਲਦੇ ਆ।
ਗੁਰਦੁਆਰੇ ਮਿਲ ਜਾਂਦੇ ਆ, ਪਰ ਹੁਣ ਤਾਂ
ਘੱਟ ਘੱਟ ਆ।
ਹੁਣ ਸਿੱਕੇ ਵੱਡੇ ਪੰਜ ਰੁਪਏ ਦੇ, ਦਸ ਰੁਪਏ ਦੇ
ਸਿੱਕੇ ਘੱਟ।
ਆ ਪੰਜ ਤੇ ਦਸ ਦਾ ਨੋਟ ਹੀ ਰਹਿ ਗਿਆ ਹੁਣ।
ਉਹ ਮਿਲ ਜਾਂਦੇ ਆ।
ਪੰਜ ਦਾ ਵੀ ਕਿੱਥੇ ਹੈਗਾ,
ਹੁਣ ਲੋਕੀ ਹੁਣ ਤਾਂ ਭਾਨ ਲੈਂਦੇ ਵੀ ਨਹੀਂ ਨਾ ਲੋਕੀ।
ਲੈਂਦੇ ਨਹੀਂ ਆ। ਉਹਨੇ ਮੱਥਾ ਟੇਕਣ ਲੱਗੇ ਸ਼ਰਮ ਆਉਂਦੀ ਆ। ਦਸ ਦਾ ਨੋਟ ਵੀ ਕੋਈ ਕੋਈ ਟੇਕਦਾ, ਲੁਕਾ ਕੇ ਰੱਖਦਾ ਵਾ।
ਹੁਣ ਤਾਂ ਸਿਰਫ ਉਹੀ ਆ।
ਨਹੀਂ, ਉਹ ਤਾਂ ਕੋਈ ਕੁਛ ਨਹੀਂ।
ਨਹੀਂ ਨਹੀਂ, ਉਹ ਤਾਂ ਉਹੀ ਆ, ਬਸ ਉਹ ਡੋਲੀ ਵਾਲੀ ਕਾਰ ਦੇ ਵਿੱਚ ਹੀ ਸਿੱਟਣ ਨੂੰ ਉਹੀ ਲੈਂਦੇ ਆ।
ਨਹੀਂ, ਉਹ ਵੀ ਨਹੀਂ ਹੁਣ ਲੈਂਦੇ ਹੈਗੇ।
ਉਹ ਵੀ ਨਹੀਂ ਹੁਣ, ਬਹੁਤ ਪਹਿਲਾਂ ਬਹੁਤ ਚਿਰ ਦਾ ਮੁੱਕ ਗਿਆ ਕੰਮ।
ਨਹੀਂ ਨਹੀਂ, ਬਥੇਰਾ ਵਾ।
ਉਹ ਪਿੰਡਾਂ ਵਾਲੇ ਮਾੜਾ ਮੋਟਾ।
ਉਹ ਕਹਿੰਦੇ ਵੇਖ ਵੂਕ ਇੰਸਟਾ ਤੋਂ ਚਾਲੂ ਹੋ ਜਾਂਦੇ ਵੀ ਬਾਪੂ ਤੂੰ
ਉਹ ਨਹੀਂ ਨਹੀਂ,
ਉਹਨੇ ਦੂਜੇ ਨੰਬਰ ਤੇ ਕਾਰਨ ਇਹ ਹੈ, ਅੱਜ ਕੱਲ੍ਹ ਗੱਡੀਆਂ
ਨਹੀਂ ਸੁੱਟਣੀ।
ਪਿੰਡਾਂ ਪੁੰਡਾਂ ਵਾਲੇ ਤਾਂ ਸਿੱਟਦੇ ਨੇ।
ਗੱਡੀ ਗੱਡੀਆਂ ਗੱਡੀਆਂ ਹੈਗੀਆਂ ਮਹਿੰਗੀਆਂ, ਠੀਕ ਹੈ, ਜਿਹੜੇ ਉਹ ਸਿੱਕੇ ਆ ਉਹ ਉੱਪਰ ਦਾਗ ਪਾ ਦਿੰਦੇ ਆ।
ਹਾਂ, ਝਰੀਟਾਂ ਪੈਂਦੀਆਂ।
ਨਹੀਂ ਨਹੀਂ, ਮਾਰਦੇ ਤਾਂ ਉੱਪਰ ਦੀ ਆ।
ਉਹ ਗੁਰਪ੍ਰੀਤ ਮੈਡਮ ਦੇ ਵਿਆਹ ਜਦੋਂ ਕੀਤਾ ਬੇਟੇ ਦਾ ਵਿਆਹ, ਤੇ ਉਹਨਾਂ ਨੇ ਸਪੈਸ਼ਲ ਕਿਹਾ ਸੀ, ਪੁੱਛਿਆ ਸੀ, ਕਹਿੰਦੇ ਉਹ ਤਾਂ ਨਹੀਂ ਸੁੱਟਣੇ
ਹਾਂ ਹਾਂ।
ਨਹੀਂ ਨਹੀਂ, ਮਾਰਦੇ ਤਾਂ ਉੱਪਰ ਦੀ ਆ, ਗੱਡੀ ਤੇ ਨਹੀਂ ਮਾਰਦੇ।
ਭਾਣ, ਹਾਂ ਭਾਣ ਤਾਂ ਨਹੀਂ ਸੁੱਟਣੀ, ਭਾਣ ਸੁੱਟਣੀ ਹੈ ਤੇ ਕਹਿੰਦੇ ਬੰਦ ਕਰ।